ਲੋਕਾਂ ਨੇ ਕੱਢਣ ਦੀ ਕੋਸ਼ਿਸ਼ ਕਰੀ ਹੈ ਵੀ ਬਚ ਜਾਣ।
ਅੱਛਾ।
ਗੱਡੀ ਬਾਹਲੀ ਕਸੂਤੀ ਫਸੀ ਸੀ, ਡਿੱਗੀ ਸੀ, ਵੀ ਲੋਕ ਕਹਿੰਦੇ ਇੱਕ ਵੇਲੇ ਕਿਵੇਂ ਬਚਤ ਹੋ ਜੇ ਇਹਨਾਂ ਦੀ।
ਹੂੰ
ਨੁਕਸਾਨ ਤਾਂ ਸਾਰਾ ਹੀ ਹੋ ਗਿਆ ਜੀ ਉਹਦਾ।
ਹੂੰ
ਗੱਡੀ ਦੇ ਤਰਬੂਜ ਵੀ ਸਾਰੇ ਖਤਮ ਹੋ ਗਏ।
ਇੱਥੇ ਗੱਡੀ ਤੁਰੀ ਆਉਂਦੀ, ਪਲਟਾ ਮਾਰ ਗਈ ਹੈ।
ਅੱਛਾ।
ਅਸੀਂ ਇਹਨਾਂ ਦੀ ਮਦਦ ਕੀਤੀ ਹੈ।
ਹੂੰ
ਪਲਟਣ ਦਾ ਜੀ ਕਾਰਨਾਂ ਦਾ ਪਤਾ ਨਹੀਂ ਲੱਗਿਆ ਤੇ ਕੁਝ ਇੱਧਰ ਉੱਧਰ ਦੇ ਲੋਕ ਵੀ ਆ ਗਏ ਸੀ ਜਿਹੜੇ ਮਦਦ ਕਰ ਰਹੇ ਸੀ ਉਹਨਾਂ ਦੀ।
ABOHAR ਹਨੂੰਮਾਨਗੜ੍ਹ ਰੋਡ ਤੇ ਪਿੰਡ ਰਾਜਪੁਰਾ ਨੇੜੇ ਤਰਬੂਜਾਂ ਨਾਲ ਭਰਿਆ ਕੈਂਟਰ ਪਲਟ ਗਿਆ, ਜਿਸ ਵਿੱਚ ਇੱਕ ਵਿਅਕਤੀ ਜ਼ਖਮੀ ਹੋ ਗਿਆ ਅਤੇ ਤਰਬੂਜ ਸੜਕ ਤੇ ਖਿਲਰ ਗਏ, ਜਿਸ ਕਾਰਨ ਲੱਖਾਂ ਰੁਪਇਆਂ ਦਾ ਨੁਕਸਾਨ ਹੋਇਆ। ਹਾਦਸੇ ਦੇ ਸਹੀ ਕਾਰਨ ਸਾਹਮਣੇ ਨਹੀਂ ਆਏ, ਪਰ ਕਿਹਾ ਜਾ ਰਿਹਾ ਹੈ ਕਿ ਟਰੱਕ ਵਿੱਚ ਤਕਨੀਕੀ ਖਰਾਬੀ ਦੇ ਕਾਰਨ ਇਹ ਹਾਦਸਾ ਵਾਪਰਿਆ। ਜਾਣਕਾਰੀ ਦਿੰਦਿਆਂ ਹੋਇਆਂ ਕੈਂਟਰ ਮਾਲਕ ਕਾਲੂ ਰਾਮ ਪੁੱਤਰ ਗੁਲਾਬ ਚੰਦ ਦੇ ਬੇਟੇ ਅੰਕਿਤ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ। ਦੂਜੇ ਪਾਸੇ ਜਦੋਂ ਪਿੰਡ ਵਾਸੀਆਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਮਦਦ ਲਈ ਅੱਗੇ ਆ ਕੇ ਤਰਬੂਜ ਨੂੰ ਬਾਹਰ ਕੱਢ ਕੇ ਕਿਸੇ ਹੋਰ ਗੱਡੀ ਵਿੱਚ ਲੱਦਣ ਵਿੱਚ ਮਦਦ ਕੀਤੀ। ਇਸ ਤੋਂ ਇਲਾਵਾ ਕੁਝ ਲੋਕਾਂ ਨੇ ਚਾਹ ਪਾਣੀ ਦੀ ਸੇਵਾ ਵੀ ਕੀਤੀ।
ਮਲਕੀਤ ਹੈ।
ਕਿਹੜਾ ਪਿੰਡ ਹੈ ਜੀ?
ਹਨੂੰਮਾਨਗੜ੍ਹ।
ਅੱਛਾ, ਤੁਸੀਂ ਇੱਥੇ ਕੀ ਵੇਖਿਆ ਜੀ?
ਮੈਂ ਵੇਖਿਆ ਹੀ ਗੱਡੀ ਪਲਟੀ ਖੜੀ ਸੀ।
ਹੂੰ
ਇੱਕਦਮ ਜੋ ਵੇਖਿਆ ਤਾਂ ਲੋਕ ਇਹਨੂੰ ਲੋਟ ਕਰੀ ਜਾਂਦੇ, ਕੋਈ ਚਾਹ ਪਾਣੀ ਜਾਂ ਕੋਈ ਪੁੱਛੀ ਜਾਂਦੇ ਸੀ।
ਹੂੰ ਗੱਡੀ 'ਚ ਕੀ ਲੋਡ ਕੀਤਾ ਸੀਗਾ?
ਇਹ ਤਰਬੂਜ ਲੋਡ ਹੈ।
ਅੱਛਾ, ਕਿਸ ਤਰ੍ਹਾਂ ਵੇਖਦੇ ਹੋ ਜਿਸ ਤਰ੍ਹਾਂ ਨੁਕਸਾਨ ਹੋਇਆ, ਲੋਕ ਜਿਹੜੇ ਸਮਾਨ ਚੱਕਦੇ ਨੇ ਇੱਥੇ, ਕਿਸ ਤਰ੍ਹਾਂ ਵੇਖਿਆ?
ਨਹੀਂ ਜੀ, ਚੱਕਰ ਚੁੱਕਣ ਤਾਂ ਨਹੀਂ, ਲੋਕਾਂ ਨੇ ਕੱਢਣ ਦੀ ਕੋਸ਼ਿਸ਼ ਕਰੀ ਹੈ ਵੀ ਬਚ ਜਾਣ।
ਅੱਛਾ।
ਗੱਡੀ ਬਾਹਲੀ ਕਸੂਤੀ ਫਸੀ ਸੀ, ਡਿੱਗੀ ਸੀ, ਵੀ ਲੋਕ ਕਹਿੰਦੇ ਇੱਕ ਵੇਲੇ ਕਿਵੇਂ ਬਚਤ ਹੋ ਜੇ ਇਹਨਾਂ ਦੀ।
ਹੂੰ
ਨੁਕਸਾਨ ਤਾਂ ਸਾਰਾ ਹੀ ਹੋ ਗਿਆ ਜੀ ਉਹਦਾ।
ਹੂੰ
ਗੱਡੀ ਦੇ ਤਰਬੂਜ ਵੀ ਸਾਰੇ ਖਤਮ ਹੋ ਗਏ ਤੇ ਇਹਨਾਂ ਨੇ ਬਚਤ ਕਰੀ ਆ ਜਨਤਾ ਨੇ।
ਹੂੰ
ਮੈਂ ਵੀ ਇੱਕ ਡਰਾਈਵਰ ਆ, ਮੈਂ ਵੀ ਆ ਕੇ ਖੜਾ ਜਨਤਾ ਸੀ।
ਜਿਵੇਂ ਤਰਬੂਜ ਖਿੱਲਰ ਸੀ, ਲੋਕ ਚੱਕਦੇ ਸੀਗੇ ਲੋਕ?
ਨਾ ਨਾ, ਨਹੀਂ ਜੀ, ਕਿਸੇ ਨੇ ਨਹੀਂ, ਇੰਨਾ ਨਹੀਂ ਲੋਕ ਇੰਨਾ ਕੰਨੀ ਵਿਚਾਰਾਂ ਨੇ ਕੰਨੀ ਪਿਆ ਵੀ ਗੱਡੀ ਬਾਹਲੀ ਕਸੂਤੀ ਫਸੀ ਸੀ।
ਅੱਛਾ, ਉਹ ਹਾਦਸੇ ਦਾ ਪਤਾ ਲੱਗਿਆ ਸਰ, ਕਿਸ ਤਰ੍ਹਾਂ ਹੋਇਆ ਹੈ?
ਹਾਦਸਾ ਤਾਂ ਜੀ ਕੋਈ ਪਤਾ ਨਹੀਂ ਲੱਗਿਆ, ਮੈਂ ਤਾਂ ਆਪ ਆਈ ਜਾਂਦਾ ਸੀ, ਕੋਈ ਸਟੀਅਰਿੰਗ ਜਾਂ ਕੋਈ ਕਿਦਾਂ ਕੋਈ ਸਾ- ਲੱਗਦਾ ਕੋਈ ਚੀਜ਼ ਆ ਇਹਨਾਂ ਦੇ ਅੱਗੇ ਆ ਗਈ, ਬ੍ਰੇਕਾਂ ਕਰਨ ਗੱਡੀ ਪਲਟ ਗਈ।
ਅੱਛਾ, ਬੰਦੇ ਕਿੱਥੋਂ ਦੇ ਆ, ਕੋਈ ਦੱਸਿਆ ਸਰ ਇਹਨਾਂ ਨੇ?
ਅੰਕਿਤ ਕਲਰਾਮ ਸੀ ਜੀ।
ਅੱਛਾ, ਇਹ ਕਿੱਥੋਂ ਆ ਰਹੇ ਸੀਗੇ?
ਇਹ ਜਲੰਧਰੋਂ ਆਈ ਜਾਂਦੇ ਸੀ।
ਅੱਛਾ, ਜਾਣਾ ਕਿੱਥੇ ਸੀਗਾ ਇਹਨਾਂ ਲੋਡ ਕਰਕੇ?
ਫੀਲ ਵਾਲਾ ਜੀ।
ਠੀਕ। ਨਾਮ ਹੈ ਜੀ ਆਪਣਾ?
ਮੇਰਾ ਨਾਮ ਦੀਪਾ ਸਿੰਘ ਹੈ ਜੀ।
ਕਿੱਥੋਂ ਦੇ ਵਾਸੀ ਹੋ?
ਮੈਂ ਭਾਗੂ ਦਾ ਤੇ ਇੱਥੇ ਰਾਜਪੁਰ ਪੱਠੇ ਤੇ ਕੰਮ ਕਰਦਾ।
ਅੱਛਾ, ਤੁਸੀਂ ਇੱਥੇ ਮੌਕੇ ਤੇ ਪਹੁੰਚੇ, ਕੀ ਵੇਖਿਆ ਸੀਗਾ ਜੀ?
ਇਹ ਗੱਡੀ ਪਲਟੀ ਦੇਖੀ ਜੀ, ਤਰਬੂਜ ਭਰਿਆ ਸੈਂਚਰੀ, ਤੇ ਇਹਨਾਂ ਦਾ ਕਾਫੀ ਨੁਕਸਾਨ ਹੋਇਆ।
ਕਾਹਦੀ ਹੈ ਭਰੀ? ਅੱਛਾ।
ਇਹਨਾਂ ਦੀ ਮਦਦ ਕੀਤੀ ਅਸੀਂ ਥੋੜ੍ਹੀ ਬਹੁਤ, ਜਿੰਨੀ ਕੁ ਸਾਥੋਂ ਹੋਈ।
ਅੱਛਾ। ਅੱਛਾ, ਤਰਬੂਜ ਇਹ ਕਿੱਥੋਂ ਲੋਡ ਕਰਕੇ ਲਿਆ ਰਹੇ ਸੀ?
ਇਹ ਇੱਧਰ ਜਲੰਧਰ ਕਨੀ ਰਾਤ ਦੱਸ ਰਿਹਾ ਜੀ।
ਅੱਛਾ, ਜਾਣਾ ਕਿੱਥੇ ਸੀਗਾ ਇਹਨਾਂ ਨੇ?
ਇੱਧਰ ਜਾਣਾ ਰਾਜਸਥਾਨ ਭੀਲਵਾੜਾ, ਅੱਗੇ ਪਤਾ ਨਹੀਂ ਇਹੋ ਜਿਹਾ ਦੱਸਦਾ।
ਅੱਛਾ, ਤੇ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ ਇਹਨਾਂ ਦਾ?
ਗੱਡੀ ਦਾ ਕਾਫੀ ਨੁਕਸਾਨ।
ਤੇ ਜਿਸ ਤਰ੍ਹਾਂ ਵੇਖਿਆ ਗੱਡੀ ਪਲਟਦੀ ਹੈ, ਸਮਾਨ ਲੋਕੀ ਚੱਕਦੇ ਨੇ ਇੱਥੇ, ਕਿਸ ਤਰ੍ਹਾਂ ਵੇਖਿਆ ਤੁਸੀਂ?
ਹਾਂਜੀ ਹਾਂਜੀ, ਅਸੀਂ ਜੀ ਕੋਈ ਚੱਕਦਾ ਨਹੀਂ ਦੇਖਿਆ, ਪਸ਼ੂ ਖਾਈ ਜਾਂਦੇ ਆ ਜ਼ਰੂਰ ਦੇਖਿਆ।
ਅੱਛਾ।
ਅਸੀਂ ਮੌਕੇ ਤੇ ਪਹੁੰਚੇ ਜਦੋਂ, ਉਦੋਂ ਕੋਈ ਚੱਕਣ ਵਾਲਾ ਤਾਂ ਹੈ ਨਹੀਂ ਸੀਗਾ, ਤੇ ਅਸੀਂ ਤਾਂ ਉਹਨਾਂ ਦੀ ਜ਼ਿੰਦਗੀ ਹੋਈ ਮਦਦ ਕੀਤੀ ਹੈ।
ਅੱਛਾ। ਠੀਕ, ਨੁਕਸਾਨ ਕਿੰਨਾ ਕੁ ਮੰਨੀਏ?
ਨੁਕਸਾਨ ਤਾਂ ਜੀ ਦੇਖੋ ਹੁਣ ਕੀ ਰੇਟ ਤਰਬੂਜ ਭਰਿਆ ਹੈ, ਗੱਡੀ ਦਾ ਕੀ ਨੁਕਸਾਨ ਹੈਗਾ, ਗੱਡੀ ਤਾਂ ਮੁੱਧੀ ਪਈ ਹੈ ਸਾਰੀ।
ਠੀਕ।
ਨਾਮ ਹੈ ਜੀ ਆਪਣਾ?
ਮਦਨ ਲਾਲ।
ਕਿੱਥੋਂ ਦੇ ਵਾਸੀ ਹੋ?
ਰਾਜਪੁਰਾ।
ਅੱਛਾ, ਕੀ ਗੱਲ ਹੋਈ ਹੈ ਜੀ ਇੱਥੇ?
ਇੱਥੇ ਗੱਡੀ ਤੁਰੀ ਆਉਂਦੀ, ਪਲਟਾ ਮਾਰ ਗਈ ਹੈ।
ਅੱਛਾ।
ਅਸੀਂ ਇਹਨਾਂ ਦੀ ਮਦਦ ਕੀਤੀ ਹੈ, ਚਾਹ ਪਾਣੀ ਪੁੱਛਿਆ ਇਹਨਾਂ ਨੂੰ ਆ ਕੇ।
ਹੂੰ ਹੂੰ ਗੱਡੀ ਕਾਹਦੀ ਭਰੀ ਸੀਗੀ?
ਕਿ ਆਹ ਤਰਬੂਜ ਭਰਿਆ ਹੋਇਆ ਹੈ।
ਅੱਛਾ, ਇਹ ਕਿੱਥੋਂ ਆ ਰਹੇ ਸੀ, ਦੱਸਿਆ ਕੋਈ ਇਹਨਾਂ ਨੇ?
ਹਾਂ ਹਾਂ ਦੱਸੋ, ਮੈਂ ਪੁੱਛਿਆ ਤਾਂ ਨਹੀਂ ਉਹਨਾਂ।
ਅੱਛਾ, ਕਿੰਨਾ ਕੁ ਨੁਕਸਾਨ ਮੰਨੀਏ ਇਹਨਾਂ ਦਾ?
ਨੁਕਸਾਨ ਹੋ ਹੀ ਗਿਆ ਹੋਣਾ ਘੱਟ ਤੋਂ ਘੱਟ ਇਹਨਾਂ ਦਾ ਲੱਖ ਰੁਪਏ ਦਾ।
ਅੱਛਾ, ਜਿਵੇਂ ਤਰਬੂਜ ਖਿਲ ਰਹੀ ਹੈ, ਲੋਕਾਂ ਨੇ ਮਦਦ ਕੀਤੀ ਹੈ?
ਮਦਦ ਕੀਤੀ ਹੈ।
ਅੱਛਾ।
ਚੱਕੇ ਨਹੀਂ ਗਏ, ਭੰਨਾ ਤੋੜੀ ਹੋਈ ਹੈ, ਪਸ਼ੂ ਪਾਈ ਜਾਂਦੇ ਆ।
ਅੱਛਾ। बे- हम्म, साथ में कौन थे?
अंकित राठौड़। पापा कालूराम राठौड़।
अच्छा, कहाँ से आ रहे थे आप?
जलंधर से।
गाड़ी में क्या लोड कर आए?
तरबूज।
अच्छा, क्या बात क्या हुई थी?
बाद में पापा गाड़ी चला रहे थे, फिर देखा तो हम निकले गाड़ी से बाहर, तो गाड़ी पलट गई थी।
हम्म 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 तो गाड़ी में तरबूज थे?
हाँ।
तो कितना नुकसान हो गया है?
नुकसान तो बाबू जी पूरी गाड़ी लॉस हो गई है मेरी।
हम्म जैसे लोग है जो है मदद की है आपकी जैसे यहाँ?
हाँ, की है।
हम्म कितना नुकसान माने आपका?
मेरा कम से कम चार से पाँच लाख रुपए का नुकसान हो गया।
ठीक है।
ਸਰ, ਐਚ ਸੀ ਹਰਸ਼ ਕੁਮਾਰ, ਥਾਣਾ ਬਾਵਲਾ। ਇਹ ਸਾਨੂੰ ਸੂਚਨਾ ਮਿਲੀ ਸੀ ਵੀ ABOHAR ਹਨੂੰਮਾਨਗੜ੍ਹ ਰੋਡ ਤੇ ਇੱਕ ਤਰਬੂਜਾਂ ਦਾ ਭਰਿਆ ਕੈਂਟਰ ਜਿਹੜਾ ਪਲਟ ਚੁੱਕਾ ਹੈ, ਤੇ ਐਸਐਚਓ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਮੌਕੇ ਤੇ ਪਹੁੰਚੇ ਤੁਰੰਤ, ਤੇ ਉੱਥੇ ਹਾਜ਼ਰ ਸੀਗਾ ਅਰਵਿੰਦ, ਜਿਹੜਾ ਕੈਂਟਰ ਦੇ ਵਿੱਚ ਸੀਗਾ, ਮੌਕੇ ਤੇ ਹਾਜ਼ਰ ਸੀ, ਤੇ ਉਹਦਾ ਅਸੀਂ ਪੁੱਛਿਆ, ਪੁੱਛ ਪੜਤਾਲ ਕੀਤੀ ਤੇ ਇਹ ਤਰਬੂਜ ਲੈ ਕੇ ਜਾ ਰਹੇ ਸੀ ਤੇ ਕੈਂਟਰ ਪਲਟਣ ਦਾ ਜੀ ਕਾਰਨਾਂ ਦਾ ਪਤਾ ਨਹੀਂ ਲੱਗਿਆ। ਤੇ ਕੁਝ ਇੱਧਰ ਉੱਧਰ ਦੇ ਲੋਕ ਵੀ ਆ ਗਏ ਸੀ ਜਿਹੜੇ ਮਦਦ ਕਰ ਰਹੇ ਸੀ ਉਹਨਾਂ ਦੀ, ਤੇ ਮੌਕੇ ਤੇ ਅਸੀਂ ਉਹਨਾਂ ਨੂੰ ਉਹਨੂੰ ਅਰਵਿੰਦ ਜਿਹੜਾ ਸੀ ਉਹਦੇ ਕੋਈ ਸੱਟ ਵਗੈਰਾ ਨਹੀਂ ਲੱਗੀ ਹੋਈ ਸੀ, ਤੇ ਨਾਲ ਉਹਦਾ ਪਿਤਾ ਸੀ ਜਿਹੜੇ ਚੋਟ ਵਗੈਰਾ ਲੱਗੀ ਸੀ, ਤੇ ਉਹ ਇਲਾਜ ਲਈ ਗਿਆ ਹੋਇਆ ਹੈ ਹਸਪੀਟਲ। ਤੇ ਬਾਕੀ ਅਸੀਂ ਉਹਨੂੰ ਆਪਣਾ ਜਿਹੜਾ ਥਾਣੇ ਦਾ ਨਿੱਜੀ ਨੰਬਰ ਹੈ, ਐਸ ਸਾਹਿਬ ਦਾ ਨੰਬਰ ਵੀ ਦੇ ਕੇ ਆਏ ਹਾਂ ਵੀ ਕੋਈ ਪ੍ਰੋਬਲਮ ਅਗਰ ਹੋਊਗੀ ਤਾਂ ਸਾਡੇ ਨਾਲ ਤੁਰੰਤ ਸੰਪਰਕ ਕਰੇਗਾ, ਤਾਂ ਅਸੀਂ ਫਿਰ ਦੁਬਾਰਾ ਅਸੀਂ।
ਦੱਸਿਆ ਸਰ, ਇਹ ਤਰਬੂਜ ਕਿੱਥੋਂ ਲੈ ਕੇ ਆ ਰਹੇ ਸੀ?
ਇਹ ਸਰ ਜਲੰਧਰ ਕਿਸੇ ਮੰਡੀ ਚੋਂ ਭਰੇ ਹੈ ਤੇ ਰਾਜਸਥਾਨ ਭੀਲਵਾੜਾ ਲੈ ਕੇ ਜਾ ਰਹੇ ਸੀ।
ਤੇ ਬੰਦੇ ਕਿੱਥੋਂ ਦੇ ਆ ਸਰ, ਕੋਈ ਦੱਸਿਆ ਨਾ?
ਇਹ ਬੰਦੇ ਐਮਪੀ ਮੱਧ ਪ੍ਰਦੇਸ਼ ਦੇ ਹੈ ਜੀ।
ਹੂੰ।
ਟਰੱਕ ਵੀ ਇਹਨਾਂ ਦਾ ਹੈਗਾ ਆਪਦਾ।
ਨੁਕਸਾਨ ਕਿੰਨਾ ਕੁ ਮੰਨੀਏ ਸਰ ਗੱਡੀ ਦਾ?
ਨੁਕਸਾਨ ਇਹਨਾਂ ਦਾ ਲੱਖ ਸਵਾ ਲੱਖ ਦਾ ਤਰਬੂਜ ਕਹਿੰਦੇ ਸੀ ਵੀ ਗੱਡੀ ਦੇ ਵਿੱਚ ਪਾਏ ਹੋਏ ਸੀ।
ਠੀਕ।